ਸਤਿ ਸ਼੍ਰੀ ਅਕਾਲ, G K R T V ਤੇ ਆਪ ਸਭ ਦਾ ਸਵਾਗਤ। ਮੈਂ ਹਾਂ ਤੁਹਾਡੀ ਆਪਣੀ ਮੇਜ਼ਬਾਨ ਰਮਨਜੀਤ ਕੌਰ। ਅੱਜ ਅਸੀਂ ਸ੍ਰੀ ਗੁਰੂ ਅਮਰਦਾਸ ਜੀ ਦੇ ਜੀਵਨ ਤੇ ਵਿਚਾਰਧਾਰਾ ਬਾਰੇ ਜਾਣਕਾਰੀ ਦੇਣ ਜਾ ਰਹੇ ਹਾਂ। ਇਸ ਦੀ ਜਾਣਕਾਰੀ ਦੇਣ ਲਈ ਸਾਡੇ ਸਟੂਡੀਓ ਵਿੱਚ ਮੌਜੂਦ ਹਨ ਸਰਦਾਰ ਹਰਭਜਨ ਸਿੰਘ ਜੀ ਸੋਹਲ। ਆਓ ਆਪਾਂ ਕਰਦੇ ਹਾਂ ਸਰਦਾਰ ਹਰਭਜਨ ਸਿੰਘ ਜੀ ਸੋਹਲ ਦਾ ਸਵਾਗਤ। ਗਿਆਨੀ ਜੀ, Waheguru ਜੀ ਕਾ ਖਾਲਸਾ, Waheguru ਜੀ ਕੀ ਫਤਿਹ।
Waheguru ਜੀ ਕਾ ਖਾਲਸਾ, Waheguru ਜੀ ਕੀ ਫਤਿਹ।
ਗਿਆਨ
ਬੀਬਾ ਰਮਨਜੀਤ ਕੌਰ ਜੀ,
ਹਾਂਜੀ।
ਤੁਹਾਡਾ ਬਹੁਤ ਬਹੁਤ ਧੰਨਵਾਦ।
ਹਾਂਜੀ।
ਤੁਸੀਂ ਮੈਨੂੰ G K R T V ਦੇ ਦਰਸ਼ਕਾਂ ਦੇ ਰੂਬਰੂ ਹੋ ਕੇ ਗੁਰੂ ਅਮਰਦਾਸ ਮਹਾਰਾਜ ਦੇ ਜੀਵਨ ਬਾਰੇ, ਉਹਨਾਂ ਦੀ ਫਿਲਾਸਫੀ ਬਾਰੇ ਜਾਣ ਜਾਣਕਾਰੀ ਸਾਂਝੀ ਕਰਨ ਲਈ ਮੈਨੂੰ ਮੌਕਾ ਦਿੱਤਾ ਹੈ। ਇਸ ਲਈ ਮੈਂ G K R T V ਦੀ ਸਮੁੱਚੀ ਟੀਮ, ਉਹਨਾਂ ਦੇ ਮੈਂਬਰ ਅਤੇ G K R T V ਦੇ ਡਾਇਰੈਕਟਰ ਸਾਹਿਬ ਸਰਦਾਰ ਗੁਰਮੇਲ ਸਿੰਘ, ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਕਰਦਾ ਹਾਂ।
ਗਿਆਨੀ ਜੀ, ਤੁਸੀਂ ਸਾਨੂੰ ਗੁਰੂ ਅਮਰਦਾਸ ਜੀ ਦੇ ਮੁੱਢਲੇ ਜੀਵਨ ਬਾਰੇ ਤੇ ਉਹਨਾਂ ਦੇ ਹਰਿਦੁਆਰ ਦੀ ਤੀਰਥ ਯਾਤਰਾ ਬਾਰੇ ਥੋੜ੍ਹਾ ਜਾਣਕਾਰੀ ਦਿਓ।
ਬੇਟਾ, ਧੰਨ ਗੁਰੂ ਅਮਰਦਾਸ ਸਾਹਿਬ ਦਾ ਜੀਵਨ ਬਾਸਰਕੇ ਪਿੰਡ ਤੋਂ ਸ਼ੁਰੂ ਹੋਇਆ ਸੀ। ਬਾਸਰਕੇ ਪਿੰਡ ਅੰਮ੍ਰਿਤਸਰ ਤੋਂ ਥੋੜ੍ਹੀ ਦੂਰੀ 'ਤੇ ਚੌਦਾਂ ਸੌ ਉਨਾਸੀ ਈਸਵੀ ਵਿੱਚ ਮਈ ਦੇ ਮਹੀਨੇ ਗੁਰੂ ਅਮਰਦਾਸ ਸਾਹਿਬ ਦਾ ਜਨਮ ਪਿਤਾ ਤੇਜਭਾਨ ਦੇ ਘਰ ਮਾਤਾ ਅਨੂਪ ਦੇਵੀ ਦੇ ਕੁੱਖ ਤੋਂ ਹੋਇਆ ਸੀ।
ਠੀਕ।
ਉਹਨਾਂ ਦਾ ਬਚਪਨ ਉੱਥੇ ਹੀ ਗੁਜ਼ਰਿਆ ਸੀ। ਜਿਉਂ-ਜਿਉਂ ਉਹ ਥੋੜ੍ਹੇ ਵੱਡੇ ਹੋਏ, ਉਹਨਾਂ ਦਾ ਪਰਿਵਾਰਕ ਪਿਛੋਕੜ ਜਿਹੜਾ ਸੀ ਉਹ ਹਿੰਦੂਇਜ਼ਮ ਦੀ ਸੋਚ ਦੇ ਮੁਤਾਬਕ ਦੇਵੀ ਦੇਵਤਿਆਂ ਵਾਲਾ, ਤੀਰਥ ਯਾਤਰਾਵਾਂ ਵਾਲਾ ਸੀ ਅਤੇ ਉਹਨਾਂ ਲੀਹਾਂ 'ਤੇ ਚੱਲ ਕੇ ਹੀ ਗੁਰੂ ਅਮਰਦਾਸ ਸਾਹਿਬ ਜੀ ਨੇ ਵੀ ਜਦੋਂ ਹੋਸ਼ ਸੰਭਾਲੀ, ਉਸ ਵੇਲੇ ਉਹਨਾਂ ਨੇ ਹਰਿਦੁਆਰ ਦੀ ਗੰਗਾ ਦੀ ਤੀਰਥ ਯਾਤਰਾ ਕਰਨੀ ਸ਼ੁਰੂ ਕੀਤੀ। ਹਰ ਸਾਲ ਉਹ ਗੰਗਾ ਦੀ ਤੀਰਥ ਯਾਤਰਾ 'ਤੇ ਜਾਂਦੇ ਹੁੰਦੇ ਸਨ। ਘੱਟ ਤੋਂ ਘੱਟ ਇਤਿਹਾਸ ਦੇ ਮੁਤਾਬਕ ਇੱਕੀ ਬਾਈ ਵਾਰ ਗੁਰੂ ਅਮਰਦਾਸ ਸਾਹਿਬ ਜੀ ਗੰਗਾ ਦੀ ਯਾਤਰਾ 'ਤੇ ਗਏ ਸਨ।
ਠੀਕ।
ਅਤੇ ਇਹ ਉਹਨਾਂ ਦਾ ਮੁੱਢਲਾ ਜੀਵਨ ਅਤੇ ਉਹਨਾਂ ਦਾ ਧਾਰਮਿਕ ਪਿਛੋਕੜ ਹੈ।
ਠੀਕ ਹੈ।
ਹਾਂਜੀ।
ਗਿਆਨੀ ਜੀ, ਗੁਰੂ ਅੰਗਦ ਦੇਵ ਜੀ ਦੇ ਨਾਲ ਗੁਰੂ ਅਮਰਦਾਸ ਜੀ ਦੀ ਮੁਲਾਕਾਤ ਕਿਵੇਂ ਤੇ ਕਿੱਥੇ ਹੋਈ ਸੀ?
ਅਸਲ 'ਚ ਗੁਰੂ ਅਮਰਦਾਸ ਸਾਹਿਬ ਜੀ ਯਾਤਰਾ ਜਾਂਦੇ ਹੁੰਦੇ ਸਨ ਗੰਗਾ ਦੀ।
ਹਾਂਜੀ।
ਇੱਕ ਵਾਰੀ ਯਾਤਰਾ ਦੇ ਦੌਰਾਨ ਉਹਨਾਂ ਦੇ ਹਮਸਮਰ ਹਮਸਫਰ ਸਾਥੀ ਯਾਤਰੀ ਖਾਣਾ ਖਾਣ ਤੋਂ ਬਾਅਦ ਉਹਨਾਂ ਨੇ ਗੁਰੂ ਅਮਰਦਾਸ ਸਾਹਿਬ ਜੀ ਤੋਂ ਪੁੱਛ ਲਿਆ, ਤੁਹਾਡਾ ਗੁਰੂ ਕੌਣ ਹੈ?
ਹਾਂਜੀ।
ਗੁਰੂ ਅਮਰਦਾਸ ਮਹਾਰਾਜ ਦੇ ਦਿਲ 'ਤੇ ਬੜੀ ਵੱਡੀ ਸੱਟ ਵੱਜੀ, ਅਜੇ ਤੱਕ ਮੈਂ ਕੋਈ ਗੁਰੂ ਧਾਰਨ ਨਹੀਂ ਕੀਤਾ ਅਤੇ ਮੇਰਾ ਸਾਥੀ ਤਾਂ ਕਹਿ ਰਿਹਾ ਨਿਗੁਰੇ ਦੇ ਹੱਥੋਂ ਭੋਜਨ ਖਾ ਕੇ ਮੇਰਾ ਧਰਮ ਭ੍ਰਿਸ਼ਟ ਹੋ ਗਿਆ।
ਹੂੰ। ਹੂੰ। ਹਾਂਜੀ।
ਉਸ ਤੋਂ ਬਾਅਦ ਗੁਰੂ ਅਮਰਦਾਸ ਸਾਹਿਬ ਦੇ ਮਨ ਵਿੱਚ ਗੁਰੂ ਦੀ ਤਲਾਸ਼ ਲਈ ਇੱਕ ਖਾਹਿਸ਼ ਪੈਦਾ ਹੋ ਗਈ।
ਹਾਂਜੀ।
ਅਤੇ ਇੱਕ ਦਿਨ ਘਰ ਵਿੱਚ ਬੈਠੇ ਹਾਂ, ਬੀਬੀ ਅਮਰੋ ਸਵੇਰੇ Gurbani ਦਾ ਪਾਠ ਕਰ ਰਹੀ ਸੀ।
ਹਾਂਜੀ।
ਗੁਰੂ ਅਮਰਦਾਸ ਸਾਹਿਬ ਨੇ ਉਹ ਬਾਣੀ ਸੁਣੀ, ਮਨ ਵਿੱਚ ਬੜੀ ਸ਼ਾਂਤੀ ਆਈ।
ਹੂੰ।
ਬੀਬੀ ਅਮਰੋ ਨੂੰ ਪੁੱਛ ਲਿਆ, ਜੋ ਰਿਸ਼ਤੇ ਵਿੱਚ ਉਹਨਾਂ ਦੇ ਭਰਾ ਦੀ ਨੂੰਹ ਸੀ, ਉਹਨੂੰ ਪੁੱਛਿਆ, ਬੇਟੀ ਇਹ ਬਾਣੀ ਕਿਹਦੀ, ਪਾਠ ਕਿਹਦਾ ਕਰ ਰਹੀ ਹੈ?
ਹਾਂਜੀ। ਹੂੰ।
ਬੀਬੀ ਅਮਰੋ ਨੇ ਦੱਸਿਆ, ਪਿਤਾ ਜੀ ਇਹ ਗੁਰੂ ਨਾਨਕ ਸਾਹਿਬ ਦੀ ਬਾਣੀ ਹੈ ਅਤੇ ਜਿਨ੍ਹਾਂ ਦੀ ਗੱਦੀ 'ਤੇ ਉਹਨਾਂ ਦੇ ਮਿਸ਼ਨ ਨੂੰ ਅੱਗੇ ਚਲਾਉਣ ਵਾਸਤੇ ਜ਼ਿੰਮੇਵਾਰੀ ਮੇਰੇ ਪਿਤਾ ਜੀ ਗੁਰੂ ਅੰਗਦ ਦੇਵ ਜੀ ਦੀ ਹੈ, ਉਹ ਖਡੂਰ ਸਾਹਿਬ ਨੇ।
ਹਾਂਜੀ। ਹਾਂਜੀ।
ਅਤੇ ਬੀਬੀ ਅਮਰੋ ਦੇ ਨਾਲ ਗੁਰੂ ਅਮਰਦਾਸ ਸਾਹਿਬ ਜੀ ਖਡੂਰ ਸਾਹਿਬ ਗਏ ਅਤੇ ਇਸ ਤਰ੍ਹਾਂ ਗੁਰੂ ਅਮਰਦਾਸ ਸਾਹਿਬ ਦੀ ਮੁਲਾਕਾਤ ਗੁਰੂ ਅੰਗਦ ਦੇਵ ਜੀ ਨਾਲ ਹੋਈ।
ਠੀਕ ਹੈ। ਹੂੰ। ਠੀਕ ਹੈ। ਗਿਆਨੀ ਜੀ, ਗੁਰੂ ਸਾਹਿਬ ਜੀ ਦੀ ਸੇਵਾ ਕਰਦੇ ਹਾਂ ਤੇ ਉਹਨਾਂ ਦੇ ਕੁੜਮਾਚਾਰੀ ਦੇ ਸੰਬੰਧਾਂ ਦੇ ਵਿੱਚ ਕੋਈ ਅੜਚਨ ਤੇ ਨਹੀਂ ਆਈ ਸੀ?
ਅਸਲ ਵਿੱਚ ਗੁਰੂ ਅਮਰਦਾਸ ਸਾਹਿਬ ਅਤੇ ਗੁਰੂ ਅੰਗਦ ਦੇਵ ਜੀ ਦਾ ਸਮਾਜਿਕ ਰਿਸ਼ਤਾ ਕੁੜਮਾਚਾਰੀ ਵਾਲਾ ਸੀ, ਪਰ ਜਦੋਂ ਗੁਰੂ ਦੀ ਤਲਾਸ਼ ਵਿੱਚ ਗੁਰੂ ਅੰਗਦ ਦੇਵ ਜੀ ਕੋਲ ਪਹੁੰਚੇ ਤੇ ਉਹ ਕੁੜਮ ਬਣ ਕੇ ਨਹੀਂ ਸਨ ਗਏ, ਸਿੱਖ ਬਣ ਕੇ, ਸ਼ਰਧਾਲੂ ਬਣ ਕੇ ਗਏ ਸੀ।
ਹਾਂਜੀ। ਹੂੰ। ਹਾਂਜੀ।
ਦੋ ਕਿਸਮ ਦੇ ਸੰਬੰਧ ਹੁੰਦੇ ਨੇ। ਕੁੜਮਾਚਾਰੀ ਦਾ ਸੰਬੰਧ ਸੰਸਾਰਕ ਹੈ,
ਹਾਂਜੀ।
ਸਿੱਖ ਤੇ ਗੁਰੂ ਦਾ ਸੰਬੰਧ ਅਧਿਆਤਮਕ ਹੈ, ਧਾਰਮਿਕ ਹੈ।
ਠੀਕ ਹੈ।
ਜਦੋਂ ਸਿੱਖ ਗੁਰੂ ਦੀ ਸੇਵਾ ਵਿੱਚ, ਗੁਰੂ ਦੀ ਸ਼ਰਨ ਵਿੱਚ ਜਾਂਦਾ ਹੈ, ਜੇ ਉੱਥੇ ਕੁੜਮਾਚਾਰੀ ਦੇ ਸੰਬੰਧ ਲੈ ਕੇ ਜਾਏ ਤੇ ਫਿਰ ਉਹ ਸਿੱਖ ਨਹੀਂ ਰਹਿ ਜਾਂਦਾ, ਕੁੜਮਾਚਾਰੀ ਦੇ ਸੰਬੰਧਾਂ ਨੂੰ ਅੱਗੇ ਰੱਖਦਾ।
ਹੂੰ। ਹਾਂਜੀ। ਹੂੰ।
ਸਿੱਖੀ ਦੇ ਸੰਬੰਧ ਵਿੱਚ, ਸਿੱਖ ਤੇ ਗੁਰੂ ਦੇ ਸੰਬੰਧ ਵਿੱਚ ਕੁੜਮਾਚਾਰੀ ਦੇ ਸੰਬੰਧਾਂ ਨੂੰ ਇਗਨੋਰ ਨਹੀਂ ਕੀਤਾ ਜਾ ਸਕਦਾ। ਦੁਨਿਆਵੀ ਸੰਬੰਧ ਹੈ, ਦੁਨਿਆਵੀ ਜ਼ਿੰਮੇਵਾਰੀਆਂ ਨਿਭਾਉਣੀਆਂ ਪੈਂਦੀਆਂ ਨੇ।
ਹਾਂਜੀ।
ਗੁਰੂ ਸਾਹਿਬ ਨੇ ਇਹਨਾਂ ਚੀਜ਼ਾਂ ਦੀ ਮਨਾਹੀ ਨਹੀਂ ਕੀਤੀ, ਪਰ ਗੁਰੂ ਸਾਹਿਬ ਦੀ ਸੇਵਾ ਜਾਂ ਗੁਰੂ ਤੇ ਸਿੱਖ ਦਾ ਜਿਹੜਾ ਸੰਬੰਧ ਹੈ ਇਹ ਉੱਚਾ,
ਹੂੰ। ਹਾਂਜੀ।
ਕੁੜਮਾਚਾਰੀ ਦਾ ਸੰਬੰਧ ਸੰਸਾਰਿਕ ਸੰਬੰਧ ਇਹ ਨੀਵਾਂ।
ਹੂੰ।
ਗੁਰੂ ਦੀ ਸੇਵਾ ਵਿੱਚ ਕੁੜਮਾਚਾਰੀ ਦੇ ਸੰਬੰਧਾਂ ਦੀ ਅੜਚਨ ਹੋਣੀ ਨਹੀਂ ਚਾਹੀਦੀ, ਜੋ ਗੁਰੂ ਅਮਰਦਾਸ ਸਾਹਿਬ ਦੇ ਜੀਵਨ ਵਿੱਚ ਸੀ। ਪਰ ਅੜਚਨਾਂ ਆਉਂਦੀਆਂ ਨੇ।
ਹਾਂਜੀ।
ਗੁਰੂ ਅਮਰਦਾਸ ਸਾਹਿਬ ਨੂੰ ਬੜੇ ਲੋਕਾਂ ਦੀਆਂ ਗੱਲਾਂ ਸੁਣਨੀਆਂ ਪਈਆਂ, ਮਿਹਣੇ ਸੁਣਨੇ ਪਏ, ਤਾਅਨੇ ਸੁਣਨੇ ਪਏ।
ਹਾਂਜੀ।
ਇੱਕ ਵਾਰੀ ਇੱਕ ਜੁਲਾਹੇ ਦੀ ਖੱਡੀ 'ਤੇ ਮੀਂਹ ਦੇ ਸਮੇਂ ਕਿੱਲੀ ਨਾਲ ਡਿੱਗ ਪਏ।
ਹੂੰ।
ਸਵੇਰ ਦਾ ਸਮਾਂ ਸੀ, ਬਿਆਸ ਤੋਂ ਪਾਣੀ ਲਿਆ ਰਹੇ ਸੀ ਗੁਰੂ ਅਮਰ ਅੰਗਦ ਦੇਵ ਜੀ ਦੇ ਇਸ਼ਨਾਨ ਵਾਸਤੇ।
ਹਾਂਜੀ।
ਜਦੋਂ ਖੜਕਾ ਹੋਇਆ ਡਿੱਗਣ ਦਾ, ਤੇ ਅੰਦਰੋਂ ਜੁਲਾਹੇ ਨੇ ਕਿਹਾ, ਕਿਹੜਾ ਬਾਹਰ ਖੜਕਾ ਕਾਹਦਾ ਹੋ ਰਿਹਾ, ਕੌਣ ਡਿੱਗਾ?
ਹੂੰ।
ਤੇ ਜੁਲਾਹੀ ਨੇ ਮਿਹਣਾ ਮਾਰਿਆ, ਅਮਰੂ ਨਿਥਾਵਾਂ ਹੋਏਗਾ, ਜਿਹੜਾ ਕੁੜਮਾਂ ਦੇ ਘਰ ਆ ਕੇ ਨੌਕਰੀ ਕਰ ਰਿਹਾ, ਰੋਟੀ ਵਾਸਤੇ ਰਹਿ ਰਿਹਾ।
ਹੂੰ। ਹਾਂਜੀ।
ਗੁਰੂ ਅਮਰਦਾਸ ਸਾਹਿਬ ਨੇ ਜੇ ਕੰਨੀ ਜਦੋਂ ਇਹ ਗੱਲ ਮਿਹਣੇ ਵਾਲੀ ਗੱਲ ਪਈ, ਉਹ ਕੁੜਮਾਚਾਰੀ ਦੇ ਸੰਬੰਧ ਨਾਲ ਮਿਹਣਾ ਮਾਰਿਆ।
ਹਾਂਜੀ।
ਗੁਰੂ ਅਮਰਦਾਸ ਸਾਹਿਬ ਨੇ ਕਿਹਾ, ਕਮਲੀਏ, ਅਮਰੂ ਹੁਣ ਨਿਥਾਵਾਂ ਨਹੀਂ, ਹੁਣ ਥਾਂ ਵਾਲਾ ਬਣ ਗਿਆ, ਇਹਨੂੰ ਗੁਰੂ ਦੇ ਚਰਨਾਂ 'ਚ ਥਾਂ ਮਿਲ ਗਈ ਹੈ।
ਹਾਂਜੀ।
ਤੇ ਇਸ ਤਰ੍ਹਾਂ ਦੀ ਜਿਹੜੀ ਲੋਕ ਲੱਜਿਆ ਹੈ, ਕੁੜਮਾਚਾਰੀ ਦਾ ਸੰਗ ਸੰਗ ਸ਼ਰਮ ਹੈ ਦੁਨਿਆਵੀ, ਇਹ ਸਿੱਖ ਤੇ ਗੁਰੂ ਦੇ ਸੰਬੰਧਾਂ ਵਿੱਚ ਨਹੀਂ ਆਉਂਦੀ, ਗੁਰੂ ਅਮਰਦਾਸ ਸਾਹਿਬ ਦੇ ਜੀਵਨ ਵਿੱਚ ਨਹੀਂ ਆਈ।
ਹੂੰ। ਹੂੰ। ਗਿਆਨੀ ਜੀ, ਸਿੱਖ ਧਰਮ ਦੇ ਵਿਕਾਸ ਦੇ ਵਿੱਚ ਸਮਾਜ ਨੂੰ ਕੀ ਦੇਣ ਸੀਗੀ?
ਅਸਲ ਵਿੱਚ ਗੁਰੂ ਨਾਨਕ ਦੀ ਜਿਹੜੀ ਗੱਦੀ ਹੈ, ਇਹ ਦੋ ਪੱਖਾਂ 'ਤੇ ਚੱਲਦੀ ਹੈ। ਇੱਕ ਅਧਿਆਤਮਿਕ ਪੱਖ ਹੈ, ਅਧਿਆਤਮਿਕ ਜੀਵਨ ਜਾਂਚ, ਇੱਕ ਸਮਾਜਿਕ ਜੀਵਨ ਜਾਂਚ।
ਹਾਂਜੀ। ਹੂੰ।
ਉਸ ਸਮੇਂ ਦਾ ਜਿਹੜਾ ਸਮਾਜਿਕ ਹਾਲਤ ਸੀ, ਹਾਲ ਸੀ, ਉਹ ਬਹੁਤ ਗਰਕਿਆ ਹੋਇਆ ਸੀ। ਊਚ ਨੀਚ ਦੇ, ਕੂੜ ਕਬਾੜ ਦੇ ਵਿਤਕਰਿਆਂ ਵਿੱਚ, ਵਹਿਮਾਂ ਭਰਮਾਂ ਦੇ ਵਿਤਕਰਿਆਂ ਵਿੱਚ ਫਸਿਆ ਹੋਇਆ ਸੀ।
ਹੂੰ।
ਗੁਰੂ ਅਮਰਦਾਸ ਸਾਹਿਬ ਨੇ ਸਭ ਤੋਂ ਪਹਿਲਾਂ ਤਾਂ ਲੰਗਰ ਦੀ ਪ੍ਰਥਾ ਸ਼ੁਰੂ ਕੀਤੀ।
ਹਾਂਜੀ।
ਲੰਗਰ ਦੀ ਪ੍ਰਥਾ ਅਧਿਆਤਮਿਕ ਨਹੀਂ, ਇਹ ਸਮਾਜਿਕ ਹੈ, ਕਿਉਂਕਿ ਉਸ ਸਮੇਂ ਊਚ ਨੀਚ ਦੇ ਵਿਤਕਰਿਆਂ ਵਿੱਚ, ਬ੍ਰਾਹਮਣਵਾਦ ਦੇ ਸਿਸਟਮ ਵਿੱਚ ਇਹ ਹੁੰਦਾ ਸੀ ਕਿ ਜਿਹੜਾ ਉੱਚੀ ਜਾਤ ਦਾ ਉਹ ਨੀਵੀਂ ਜਾਤ ਨਾਲ ਬਹਿ ਕੇ ਰੋਟੀ ਨਹੀਂ ਖਾ ਸਕਦਾ, ਨੀਵੀਂ ਜਾਤ ਵਾਲੇ ਨੂੰ ਉੱਚੀ ਨਾਲ ਬਿਠਾ ਕੇ ਖਾ ਨਹੀਂ ਸਕਦਾ, ਅਲੱਗ ਅਲੱਗ ਹੈ।
ਹੂੰ। ਹਾਂਜੀ। ਹੂੰ। ਹੂੰ।
ਅਤੇ ਗੁਰੂ ਸਾਹਿਬ ਨੇ ਲੰਗਰ ਦੀ ਪ੍ਰਥਾ, ਪੰਗਤ ਦੀ ਪ੍ਰਥਾ ਇਸ ਕਰਕੇ ਚਲਾਈ ਸੀ ਵੀ ਸਾਰੇ ਇਕੱਠੇ ਬਹਿ ਕੇ ਖਾਣ, ਉਹ ਵਿਤਕਰੇ ਖਤਮ ਹੋ ਜਾਣ।
ਠੀਕ ਹੈ। ਠੀਕ ਹੈ।
ਦੂਸਰਾ ਸੀ ਨਹਾਉਣ ਦਾ, ਖੂਹ ਦਾ, ਪਾਣੀ ਦਾ। ਪਿੰਡਾਂ ਦੇ ਵਿੱਚ ਉਸ ਵੇਲੇ ਉੱਚੀ ਜਾਤ ਵਾਲਿਆਂ ਦੇ ਖੂਹ ਵੱਖਰੇ ਹੁੰਦੇ ਸੀ, ਨੀਵੀਂ ਜਾਤ ਵਾਲਿਆਂ ਦੇ ਵੱਖਰੇ।
ਹੂੰ।
ਨੀਵੀਂ ਜਾਤ ਵਾਲੇ ਦਲਿਤ ਵਰਗ ਜਿਹੜਾ ਉਹ ਉੱਚੀ ਜਾਤ ਵਾਲੇ ਦੇ ਖੂਹ ਤੋਂ ਪਾਣੀ ਨਹੀਂ ਸੀ ਭਰ ਸਕਦਾ, ਜੇ ਕਿਸੇ ਨੇ ਭਰ ਲਿਆ ਤਾਂ ਪਾਣੀ ਪਿੱਟਿਆ ਜਾਂਦਾ ਸੀ।
ਹੂੰ।
ਨੀਵੀਂ ਜਾਤ ਦੇ ਵਾਲਿਆਂ ਪਾਣੀ ਦਾ ਜਿਹੜਾ ਸਾਧਨ ਹੁੰਦਾ ਸੀ, ਉੱਥੋਂ ਉੱਚੀ ਜਾਤ ਵਾਲੇ ਨਹੀਂ ਸੀ ਲੈਂਦੇ।
ਹੂੰ।
ਗੁਰੂ ਸਾਹਿਬ ਨੇ ਬਾਉਲੀ ਸਾਹਿਬ ਦੀ ਉਸ ਵੇਲੇ ਪ੍ਰਥਾ ਸ਼ੁਰੂ ਕੀਤੀ। ਉਹ ਉਹਦਾ ਮੰਤਵ ਸੀ ਇੱਕ ਥਾਂ 'ਤੇ ਇਕੱਠੇ ਨਹਾਉਣ, ਇਸ਼ਨਾਨ ਇਕੱਠੇ ਕਰਨ, ਪਾਣੀ ਇਕੱਠੇ ਪੀਣ।
ਹੂੰ। ਹੂੰ।
ਸਰੋਵਰ ਦੀ ਮਰਯਾਦਾ ਵੀ ਗੁਰੂ ਸਾਹਿਬ ਨੇ ਇਸੇ ਸੰਦਰਭ ਦੇ ਵਿੱਚ ਹੀ ਚਲਾਈ ਹੈ। ਸਰੋਵਰ ਦੀ ਪ੍ਰਥਾ ਧਾਰਮਿਕ ਨਹੀਂ, ਇਹ ਠੀਕ ਹੈ, ਸ਼ਰਧਾ ਸਾਡੀ ਧਾਰਮਿਕ ਪੱਖ ਤੋਂ ਠੀਕ ਹੈ ਉਹ, ਲੇਕਿਨ ਉਹਦਾ ਜਿਹੜਾ ਮੇਨ ਮੰਤਵ ਹੈ ਉਹ ਸਮਾਜਿਕ ਸੁਧਾਰ, ਸਮਾਜ ਸੁਧਾਰ ਹੈ।
ਹਾਂਜੀ। ਹਾਂਜੀ। ਠੀਕ ਹੈ।
ਵੀ ਸਾਰੇ ਗੁਰੂ ਸਾਹਿਬ ਦਾ ਮੰਤਵ ਸੀ ਵੀ ਸਾਰੇ ਇਕੱਠੇ ਖਾਣ, ਇਕੱਠੇ ਬਹਿਣ, ਇਕੱਠੇ ਨਹਾਉਣ, ਸਾਰੀ ਸਾਂਝ ਇਕੱਠੀ ਹੋਵੇ।
ਹੂੰ। ਹੂੰ।
ਬਾਉਲੀ ਸਾਹਿਬ ਇਸੇ ਕਰਕੇ ਮਹਾਰਾਜ ਨੇ ਸ਼ੁਰੂ ਕੀਤੀ ਸੀ। ਉਸ ਤੋਂ ਬਾਅਦ ਗੁਰੂ ਸਾਹਿਬ ਨੇ ਫਿਰ ਸਰੋਵਰਾਂ ਦੀ ਵੀ ਸ਼ੁਰੂ ਕੀਤੀ ਗੱਲ।
ਠੀਕ ਹੈ।
ਅਤੇ ਤੀਸਰੀ ਗੱਲ ਸੀ ਸਤੀ ਪ੍ਰਥਾ।
ਹਾਂਜੀ।
ਇਹ ਵੀ ਸਮਾਜ ਦਾ ਬੜਾ ਵੱਡਾ ਕੋਹੜ ਸੀ ਉਸ ਵੇਲੇ।
ਹਾਂਜੀ।
ਅਤੇ ਉਹਦਾ ਕਾਰਨ ਇਹ ਸੀ ਕਿ ਉਸ ਵੇਲੇ ਜਿਹੜੇ ਆਦਮੀ ਗੁਜ਼ਰ ਜਾਂਦੇ ਸਨ, ਦੁਨੀਆ 'ਚ ਚਲੇ ਜਾਂਦੇ ਸਨ।
ਹਾਂਜੀ।
ਉਸ ਵੇਲੇ ਇਸਲਾਮਿਕ ਰਾਜ ਸੀ ਅਤੇ ਉਸ ਵੇਲੇ ਦੇ ਹਾਲਾਤ ਇਹੋ ਜਿਹੇ ਸੀ, ਕਈ ਵਾਰੀ ਆਦਮੀ ਚਲਾ ਜਾਏ, ਪਿੱਛੋਂ ਉਹਦੀ ਜਿਹੜੀ ਵਾਈਫ ਰਹਿ ਜਾਂਦੀ ਸੀ ਪਿੱਛੇ, ਸੁਪਤਨੀ, ਉਹਦੀ ਇੱਜ਼ਤ ਨੂੰ ਖਤਰਾ ਹੁੰਦਾ ਸੀ, ਕੋਈ ਚੁੱਕ ਕੇ ਨਾ ਲੈ ਜੇ, ਕੋਈ ਉਹਦੀ ਇੱਜ਼ਤ 'ਤੇ ਹਮਲਾ ਨਾ ਕਰ ਲਏ।
ਹੂੰ। ਹਾਂਜੀ। ਹਾਂਜੀ। ਹੂੰ। ਹਾਂਜੀ।
ਇਸ ਲਈ ਉੱਚੀ ਜਾਤ ਵਾਲਿਆਂ ਨੇ ਇਸ ਸੋਚ ਨੂੰ ਜਨਮ ਦਿੱਤਾ ਵੀ ਇਹਦੀ ਇੱਜ਼ਤ ਨੂੰ ਬਚਾਉਣ ਵਾਸਤੇ ਕਿਉਂ ਨਾ ਪਤੀ ਦੀ ਚਿਖਾ 'ਤੇ ਇਹਨੂੰ ਵੀ ਨਾਲ ਹੀ ਸਾੜ ਦਿੱਤਾ ਜਾਏ, ਜਿਹਨੂੰ ਸਤੀ ਪ੍ਰਥਾ ਕਹਿੰਦੇ ਨੇ।
ਹੂੰ। ਹੂੰ।
ਸਤੀ ਪ੍ਰਥਾ ਇੱਥੋਂ ਸ਼ੁਰੂ ਹੋਈ ਸੀ ਉਹਨਾਂ ਦੀ ਸੋਚ ਤੋਂ।
ਠੀਕ ਹੈ।
ਉਹਨਾਂ ਦੀ ਸੋਚ ਇਹ ਸੀ ਕਿ ਇੱਜ਼ਤ ਨੂੰ ਬਚਾਉਣਾ ਹੈ, ਉਸ ਵੇਲੇ ਹਾਲਾਤ ਇਹੋ ਜਿਹੇ ਸੀ।
ਹੂੰ। ਹਾਂਜੀ।
ਮੁੜ ਕੇ ਹਾਲਾਤ ਬਦਲ ਗਏ, ਲੇਕਿਨ ਰੀਤ ਰਸਮ ਤੁਰਿਆ ਆ ਰਿਹਾ ਸੀ।
ਹਾਂਜੀ। ਹੂੰ।
ਉਸ ਤੋਂ ਬਾਅਦ ਜਦੋਂ ਉਸ ਚੀਜ਼ ਦੀ ਲੋੜ ਨਹੀਂ ਵੀ ਸੀ, ਤੇ ਫਿਰ ਇਹ ਜ਼ਰੂਰੀ ਨਹੀਂ, ਕੁਦਰਤ ਦੇ ਨਿਯਮਾਂ ਦੇ ਖਿਲਾਫ ਹੈ ਵੀ ਆਦਮੀ ਮਰ ਗਿਆ, ਉਹ ਤਾਂ ਕੁਦਰਤ ਦੇ ਹੱਥ ਹੈ ਨਾ, ਜਨਮ ਤੇ ਮਰਨ ਇਨਸਾਨ ਦੇ ਹੱਥ ਵਿੱਚ ਨਹੀਂ।
ਹਾਂਜੀ। ਹੂੰ। ਹਾਂਜੀ।
ਪਰ ਪਤੀ ਦੀ ਚਿਖਾ ਉੱਤੇ ਚਿਖਾ ਉੱਤੇ ਜਨਾਨੀ ਨੂੰ ਫਿਰ ਨਾ ਚਾਹੁੰਦਿਆਂ ਹੋ ਵੀ ਜ਼ਬਰਦਸਤੀ ਸੁੱਟ ਦੇਣਾ, ਸਾੜ ਦੇਣਾ, ਸਤੀ ਕਰ ਦੇਣਾ।
ਹੂੰ।
ਗੁਰੂ ਸਾਹਿਬ ਨੇ ਇਹਨੂੰ ਬੜੀ ਸਟਰੋਂਗਲੀ ਇਹਨੂੰ ਕੰਡਮ ਕੀਤਾ ਵੀ ਇਹ ਗਲਤ ਚੀਜ਼ ਹੈ।
ਠੀਕ ਹੈ।
ਮਹਾਰਾਜ ਨੇ ਇਸ ਸਿਸਟਮ ਨੂੰ ਇਸ ਤਰੀਕੇ ਨਾਲ ਤਬਦੀਲ ਕੀਤਾ ਵੀ ਜਿਹੜੀ ਵਿਧਵਾ ਇਸਤਰੀ ਹੈ, ਉਹਨੂੰ ਚਿਖਾ 'ਤੇ ਸਾੜਨ ਦੀ ਲੋੜ ਨਹੀਂ, ਉਹਦਾ ਦੁਬਾਰੇ ਵਿਆਹ ਕਰੋ, ਉਹਦਾ ਦੁਬਾਰਾ ਜੀਵਨ ਆਬਾਦ ਕਰੋ।
ਹੂੰ। ਹਾਂਜੀ। ਹੂੰ। ਹੂੰ।
ਇਹ ਸਮਾਜ ਸੁਧਾਰ ਦੀ ਇੱਕ ਗੱਲ ਸੀ।
ਗਿਆਨੀ ਜੀ, ਬਾਈ ਮੰਜੀਆਂ ਦੀ ਸਥਾਪਨਾ ਦੇ ਪਿੱਛੇ ਕੀ ਕਾਰਨ ਸੀ?
ਅਸਲ 'ਚ ਬੇਟਾ, Guru Nanakdev Ji ਦਾ ਜਿਹੜਾ ਮਿਸ਼ਨ ਹੈ,
ਹਾਂਜੀ।
ਉਹ ਧਰਮ ਪ੍ਰਚਾਰ ਅਤੇ ਸਮਾਜ ਸੁਧਾਰ ਦਾ ਸੀ।
ਹੂੰ।
ਗੁਰੂ ਅੰਗਦ ਦੇਵ ਜੀ ਨੇ ਆਪਣੇ ਸਮੇਂ ਵਿੱਚ ਆਪਣੇ ਢੰਗ ਨਾਲ ਉਹਨੂੰ ਅੱਗੇ ਪ੍ਰਚਾਰਿਆ।
ਹੂੰ।
ਗੁਰੂ ਅਮਰਦਾਸ ਸਾਹਿਬ ਜੀ ਨੇ ਉਸ ਸਿਸਟਮ ਨੂੰ ਹੋਰ ਸਿਸਟਮ ਦਾ ਵਿਕਾਸ ਕੀਤਾ।
ਹੂੰ।
ਉਸ ਸਮੇਂ ਜਿਹੜੇ ਹਕੂਮਤ ਦੇ, ਜਿਵੇਂ ਅੱਜ ਕੱਲ੍ਹ ਸੂਬੇ ਹੁੰਦੇ ਨੇ, ਬਾਈ ਹਿੱਸੇ ਸੀ ਹਕੂਮਤ ਦੇ, ਬਾਈ ਗਵਰਨਰ ਜਿਵੇਂ ਹੁੰਦੇ ਨੇ।
ਹਾਂਜੀ।
ਗੁਰੂ ਅਮਰਦਾਸ ਸਾਹਿਬ ਨੇ ਹਰ ਇਲਾਕੇ ਵਿੱਚ ਗੁਰੂ ਨਾਨਕ ਦੇ ਮਿਸ਼ਨ ਨੂੰ ਅੱਗੇ ਵਧਾਉਣ ਵਾਸਤੇ ਇੱਕ ਪ੍ਰਚਾਰਕ ਸੰਸਥਾਪਿਤ ਕੀਤਾ।
ਹੂੰ।
ਉਹਦੀ ਡਿਊਟੀ ਲਾਈ ਗੁਰੂ ਨਾਨਕ ਦੇ ਮਿਸ਼ਨ ਨੂੰ, ਅਧਿਆਤਮਵਾਦ ਦੇ ਮਿਸ਼ਨ ਨੂੰ, ਸਮਾਜ ਸੁਧਾਰ ਦੇ ਮਿਸ਼ਨ ਨੂੰ, ਗੁਰੂ ਨਾਨਕ ਦੇ ਇਸ ਮਿਸ਼ਨ ਦੇ ਪ੍ਰਚਾਰ ਕਰਨ ਵਾਸਤੇ ਉਹਨਾਂ ਨੇ ਪ੍ਰਚਾਰਕ ਸਥਾਪਿਤ ਕੀਤੇ ਸਨ।
ਹੂੰ।
ਅਤੇ ਉਹਨਾਂ ਪ੍ਰਚਾਰਕ ਸਥਾਪਿਤ ਜਿਹੜੇ ਕੀਤੇ ਸੀ, ਉਹਨਾਂ ਦਾ ਜਿਹੜਾ ਅਹੁਦਾ ਸੀ, ਉਹ ਸਮੇਂ ਦੇ ਲਿਹਾਜ਼ ਨਾਲ ਉਹ ਮੰਜੀ ਕਹਿੰਦੇ ਹੁੰਦੇ ਸੀ ਉਦੋਂ।
ਹੂੰ।
ਸਾਡੇ ਸਮਾਜ ਵਿੱਚ ਉਸ ਸਮੇਂ ਤਖਤ ਜਾਂ ਕੁਰਸੀਆਂ ਇਹੋ ਜਿਹੀਆਂ ਚੀਜ਼ਾਂ ਬਹੁਤ ਘੱਟ ਹੁੰਦੀਆਂ ਸੀ।
ਠੀਕ ਹੈ।
ਅਤੇ ਜਿਸ ਬੰਦੇ ਨੇ ਰੱਬ ਦੀ ਗੱਲ ਕਰਨੀ ਹੈ, ਸਮਾਜ ਸੁਧਾਰ ਦੀ ਗੱਲ ਕਰਨੀ ਹੈ, ਉਹਨੂੰ ਅਸੀਂ ਉੱਚੇ ਉੱਚੀ ਥਾਂ 'ਤੇ ਬਿਠਾਉਂਦੇ ਸੀ।
ਹੂੰ। ਠੀਕ ਹੈ।
ਬਾਕੀ ਸੁਣਨ ਵਾਲੇ ਜਿਹੜੇ ਸ਼ਰਧਾਲੂ ਹੁੰਦੇ ਸੀ, ਥੱਲੇ ਬਹਿੰਦੇ ਹੁੰਦੇ ਸਨ।
ਤੇ ਉੱਚੀ ਥਾਂ 'ਤੇ ਬਿਠਾਉਣ ਦਾ ਉਸ ਵੇਲੇ ਜ਼ਿਆਦਾਤਰ ਜਿਹੜਾ ਪ੍ਰਬੰਧ ਹੁੰਦਾ ਸੀ, ਮੰਜੀ ਹੁੰਦਾ ਸੀ।
ਹਾਂਜੀ।
ਉਸ ਮੰਜੀ 'ਤੇ ਗੁਰੂ ਨਾਨਕ ਸਾਹਿਬ ਦੇ ਮਿਸ਼ਨ ਨੂੰ ਅੱਗੇ ਪ੍ਰਚਾਰਨ ਵਾਲੇ ਜਿਹੜੇ ਪ੍ਰਚਾਰਕ ਹੁੰਦੇ ਸੀ, ਮੰਜੀਦਾਰ ਉਸ ਵੇਲੇ ਕਹਿੰਦੇ ਸੀ, ਉਸ ਮੰਜੀ 'ਤੇ ਬਿਠਾਉਂਦੇ ਸੀ, ਤਾਂ ਉਹਨੂੰ ਮੰਜੀ ਕਹਿੰਦੇ ਹੁੰਦੇ ਸੀ।
ਹੂੰ।
ਮੰਜੀ ਇੱਕ ਗੱਦੀ ਦਾ ਸੰਕੇਤਕ ਸ਼ਬਦ ਹੈ।
ਠੀਕ ਹੈ।
ਅਤੇ ਗੁਰੂ ਨਾਨਕ ਸਾਹਿਬ ਦਾ ਜਿਹੜਾ ਮਿਸ਼ਨ ਹੈ, ਉਹਨੂੰ ਪ੍ਰਚਾਰਨ ਵਾਸਤੇ ਮੰਜੀਦਾਰ ਸੀ ਉਹ।
ਹੂੰ।
ਬਾਈ ਮੰਜੀਆਂ ਸਥਾਪਿਤ ਕੀਤੀਆਂ ਸੀ ਗੁਰੂ ਨਾਨਕ ਦੇ ਮਿਸ਼ਨ ਨੂੰ ਅੱਗੇ ਪ੍ਰਚਾਰਨ ਵਾਸਤੇ।
ਠੀਕ ਹੈ।
ਉਹ ਚੱਲਦਾ ਚੱਲਦਾ ਅਠਾਰ੍ਹਵੀਂ ਸਦੀ ਵਿੱਚ ਜਦੋਂ ਸਿੱਖ ਸੰਘਰਸ਼ ਜ਼ੁਲਮ ਦੇ ਖਿਲਾਫ ਲੜਦਾ ਰਿਹਾ, ਜੰਗਲਾਂ ਵਿੱਚ ਰਹਿੰਦੇ ਰਹੇ, ਉਦੋਂ ਗੁਰਦੁਆਰਿਆਂ ਦੀ ਸੰਭਾਲ ਵਾਸਤੇ ਇੰਨਾ ਪ੍ਰਬੰਧ ਨਹੀਂ ਸੀ ਹੁੰਦਾ।
ਹੂੰ।
ਉਸ ਵੇਲੇ ਉਦਾਸੀ ਸੰਪਰਦਾ ਦੇ ਜਿਹੜੇ ਸੰਤ ਹੁੰਦੇ ਸਨ, ਮੁਖੀ ਹੁੰਦੇ ਸਨ, ਉਹ ਸੇਵਾ ਸੰਭਾਲ ਕਰਦੇ ਹੁੰਦੇ ਸਨ।
ਹਾਂਜੀ। ਹੂੰ।
ਉਹਨਾਂ ਦੇ ਹੱਥ ਸੇਵਾ ਸੰਭਾਲ ਆ ਗਈ। ਮਹਾਰਾਜਾ ਰਣਜੀਤ ਸਿੰਘ ਦੇ ਸਮੇਂ ਵੀ ਇਹੀ ਰਹੇ ਨੇ। ਮਹਾਰਾਜਾ ਰਣਜੀਤ ਸਿੰਘ ਨੇ ਬਹੁਤ ਸਾਰੀਆਂ ਜਾਇਦਾਦਾਂ ਗੁਰਦੁਆਰਿਆਂ ਦੇ ਨਾਲ ਲਵਾਤੀਆਂ, ਪੈਸਾ ਆਉਣਾ ਸ਼ੁਰੂ ਹੋ ਗਿਆ, ਜਾਇਦਾਦਾਂ ਲੱਗ ਗਈਆਂ।
ਹਾਂਜੀ। ਹੂੰ।
ਉਦਾਸੀਆਂ ਦਾ ਰਵੱਈਆ ਧਰਮ ਨਾਲੋਂ ਹਟ ਕੇ ਐਸ਼ਪ੍ਰਸਤੀ ਵਿੱਚ ਜ਼ਿਆਦਾ ਪੈ ਗਿਆ।
ਹੂੰ।
ਉਦਾਸੀਆਂ ਦਾ ਕੰਮ ਵੀ ਪ੍ਰਚਾਰ ਕਰਨਾ ਸੀ, ਪਰ ਉਹ ਨਿਗਾਰ ਵਾਲੇ ਪਾਸੇ ਚਲੇ ਗਏ।
ਹਾਂਜੀ। ਹੂੰ।
ਉਸ ਤੋਂ ਬਾਅਦ ਸਿੱਖੀ ਦੀ ਲਹਿਰ, ਗੁਰਦੁਆਰਾ ਸੁਧਾਰ ਲਹਿਰ ਸ਼ੁਰੂ ਹੋਈ।
ਹਾਂਜੀ।
ਉਸ ਵੇਲੇ ਉਦਾਸੀਆਂ ਦਾ ਪ੍ਰਬੰਧ ਫਿਰ ਕਮੇਟੀਆਂ ਦੇ ਹੱਥਾਂ 'ਚ, ਕਮੇਟੀ ਬਣ ਗਈ, ਕਮੇਟੀਆਂ ਦੇ ਹੱਥਾਂ 'ਚ ਆ ਗਿਆ।
ਹੂੰ।
ਉੱਨੀਵੀਂ ਸਦੀ ਵਿੱਚ ਸ਼੍ਰੋਮਣੀ ਕਮੇਟੀ ਬਣੀ, ਅੱਗੇ ਲੋਕਲ ਕਮੇਟੀਆਂ ਬਣ ਗਈਆਂ।
ਹਾਂਜੀ। ਹਾਂਜੀ।
ਅਤੇ ਉਸ ਵੇਲੇ ਪਹਿਲਾਂ ਜਦੋਂ ਗੁਰੂ ਅਮਰਦਾਸ ਸਾਹਿਬ ਨੇ ਮੰਜੀ ਪ੍ਰਥਾ ਸ਼ੁਰੂ ਕੀਤੀ ਸੀ, ਉਸ ਵੇਲੇ ਜਿਹੜੇ ਮੰਜੀਦਾਰ ਹੁੰਦੇ ਸਨ ਜਾਂ ਜਿਹੜੇ ਧਰਮ ਦਾ ਪ੍ਰਚਾਰ ਕਰਨ ਵਾਲੇ ਸਨ, ਉਹ ਪ੍ਰਚਾਰ ਦੀ ਵੀ ਜ਼ਿੰਮੇਵਾਰੀ ਉਹਨਾਂ ਦੀ ਅਤੇ ਪ੍ਰਚਾਰ ਦਾ ਪ੍ਰਬੰਧ ਕਰਨ ਦੀ ਵੀ ਜ਼ਿੰਮੇਵਾਰੀ ਉਹਨਾਂ ਦੀ।
ਹੂੰ। ਹਾਂਜੀ। ਹਾਂਜੀ। ਹੂੰ। ਠੀਕ ਹੈ।
ਉਦਾਸੀਆਂ ਦੇ ਹੱਥ ਆਇਆ। ਉਸ ਵੇਲੇ ਵੀ ਕਮੇਟੀਆਂ ਨਹੀਂ ਸੀ ਹੁੰਦੀਆਂ, ਉਹਨਾਂ ਦੇ ਹੱਥ ਸੀ ਸਭ ਕੁਛ।
ਹੂੰ।
ਜਦੋਂ ਕਮੇਟੀ ਬਣ ਗਈ, ਉਸ ਤੋਂ ਬਾਅਦ ਪ੍ਰਚਾਰ ਸ਼੍ਰੇਣੀ ਅਤੇ ਪ੍ਰਬੰਧ ਸ਼੍ਰੇਣੀ ਇਹ ਦੋ ਪੈਦਾ ਹੋ ਗਈਆਂ।
ਹੂੰ।
ਗੁਰਦੁਆਰਿਆਂ ਵਿੱਚ ਜਾਂ ਉਹਨਾਂ ਇਲਾਕਿਆਂ ਵਿੱਚ ਗੁਰੂ ਨਾਨਕ ਦੇ ਮਿਸ਼ਨ ਨੂੰ ਅੱਗੇ ਵਧਾਉਣ ਵਾਸਤੇ ਪ੍ਰਚਾਰਕ ਪੈਦਾ ਕੀਤੇ ਗਏ।
ਹੂੰ।
ਜਿਵੇਂ ਸ਼੍ਰੋਮਣੀ ਕਮੇਟੀ ਨੇ ਹਰ ਇਲਾਕੇ ਵਿੱਚ ਪ੍ਰਚਾਰਕ ਸਥਾਪਿਤ ਕੀਤੇ ਹੋਏ ਨੇ, ਉਹਨਾਂ ਦਾ ਮਿਸ਼ਨ ਧਰਮ ਪ੍ਰਚਾਰ ਕਰਨਾ ਹੈ, ਲੇਕਿਨ ਉਹਨਾਂ ਦਾ ਪ੍ਰਬੰਧ ਪ੍ਰਬੰਧਕ ਕਮੇਟੀ ਨੇ ਕਰਨਾ।
ਹੂੰ। ਹਾਂਜੀ।
ਉਹ ਹੌਲੀ ਹੌਲੀ ਉਹ ਸਿਸਟਮ ਵੀ ਨਿਗਾਰ ਵਾਲੇ ਪਾਸੇ ਚਲਾ ਗਿਆ, ਕਿਉਂਕਿ ਪ੍ਰਬੰਧ ਤਾਂ ਧਰਮ ਪ੍ਰਚਾਰ ਦਾ ਕਰਨਾ ਹੈ, ਲੇਕਿਨ ਪ੍ਰਚਾਰਕਾਂ ਨੇ ਪ੍ਰਚਾਰ ਕਰਨਾ।
ਹੂੰ। ਹੂੰ।
ਅਤੇ ਹਾਲਾਤ ਐਸੇ ਬਣ ਗਏ, ਜਿਹੜਾ ਪ੍ਰਬੰਧਕ ਸਿਸਟਮ ਹੈ, ਪ੍ਰਬੰਧ ਸਿਸਟਮ, ਉਹ ਚੌਧਰਤਾ ਵਾਲੇ ਪਾਸੇ, ਪੈਸੇ ਵਾਲੇ ਪਾਸੇ ਪੈ ਗਏ।
ਹਾਂਜੀ। ਹੂੰ।
ਪ੍ਰਚਾਰ ਦੀ ਜ਼ਿੰਮੇਵਾਰੀ ਵੱਲ ਉਹਨਾਂ ਦਾ ਧਿਆਨ ਘਟ ਗਿਆ।
ਹੂੰ।
ਪ੍ਰਚਾਰ ਸ਼੍ਰੇਣੀ ਨੂੰ ਉਹਨਾਂ ਨੇ ਆਪਣੇ ਅੰਡਰ ਲੈ ਲਿਆ।
ਹੂੰ।
ਕਹਿਣ ਨੂੰ ਭਾਵੇਂ ਹੁਣ ਜਿਵੇਂ ਗੁਰੂ ਗੁਰਦੁਆਰੇ ਗ੍ਰੰਥੀ ਸਿੰਘ ਹੁੰਦੇ ਨੇ, ਇਹਨਾਂ ਦੀ ਜ਼ਿੰਮੇਵਾਰੀ ਪ੍ਰਚਾਰ ਦੀ ਹੈ।
ਹਾਂਜੀ।
ਇਹ ਵੀ ਉਹ ਮੰਜੀ ਦੇ ਨਾਲ ਹੀ ਸੰਬੰਧਿਤ ਹੈ, ਮੰਜੀ ਦੀ ਜ਼ਿੰਮੇਵਾਰੀ ਨਾਲ ਸੰਬੰਧਿਤ ਹੈ।
ਹਾਂਜੀ। ਠੀਕ ਹੈ। ਹੂੰ।
ਪਰ ਅੱਜ ਦੇ ਸਮੇਂ ਵਿੱਚ ਗ੍ਰੰਥੀ ਨੂੰ ਕਹਿ ਸਤਿਕਾਰ ਵਜੋਂ ਭਾਵੇਂ ਅਸੀਂ ਵਜ਼ੀਰ ਕਹਿੰਦੇ ਹਾਂ, ਪਰ ਪ੍ਰਬੰਧ ਜਿਨ੍ਹਾਂ ਦੇ ਹੱਥਾਂ ਵਿੱਚ ਹੈ, ਪ੍ਰਬੰਧਕ ਕਮੇਟੀ, ਉਹ ਕਹਿਣ ਨੂੰ ਭਾਵੇਂ ਵਜ਼ੀਰ ਕਹਿਣ, ਪਰ ਉਹਨਾਂ ਦਾ ਰਵੱਈਆ ਜਿਹੜਾ ਹੁੰਦਾ, ਉਹਨਾਂ ਦੇ ਨਾਲ ਜਿਹੜਾ ਸਲੂਕ ਹੈ, ਉਹ ਨੌਕਰਾਂ ਵਰਗਾ ਹੁੰਦਾ।
ਹਾਂਜੀ। ਹਾਂਜੀ। ਹੂੰ।
ਤੇ ਨੌਕਰ ਜਿਹੜਾ ਹਮੇਸ਼ਾ ਮਾਲਕ ਦੀ ਗੱਲ ਮੰਨਦਾ।
ਹੂੰ।
ਗ੍ਰੰਥੀ ਉਹੀ ਕਾਮਯਾਬ ਰਹੇਗਾ ਜਿਹੜਾ ਕਮੇਟੀ ਦੀ ਗੱਲ ਮੰਨੇਗਾ। ਕਮੇਟੀ ਦੀ ਸੋਚ ਇਹ ਹੈ ਗ੍ਰੰਥੀ ਸਾਡੇ ਅੰਡਰ ਚੱਲੇ।
ਹੂੰ।
ਤੇ ਇਸ ਕਰਕੇ ਉਹ ਜਿਹੜਾ ਪ੍ਰਚਾਰ ਵਾਲਾ ਸਿਸਟਮ ਹੈ, ਉਹ ਖਤਮ ਤਾਂ ਮੈਂ ਨਹੀਂ ਕਹਿ ਸਕਦਾ।
ਹਾਂਜੀ, ਹਾਂਜੀ ਹਾਂਜੀ।
ਪਰ ਸੱਚਾਈ ਹੈ ਖਤਮ ਦੇ ਨੇੜੇ ਤੇੜੇ ਹੀ ਹੈ।
ਹੂੰ।
ਕੋਈ ਗੁਰਦੁਆਰਿਆਂ ਵਿੱਚ ਵੀ ਪ੍ਰਚਾਰ ਦਾ ਪ੍ਰਬੰਧ ਨਹੀਂ ਰਿਹਾ।
ਹੂੰ।
ਜਿਨ੍ਹਾਂ ਨੇ ਪ੍ਰਚਾਰ ਕਰਨਾ ਹੈ, ਉਹਨਾਂ ਦੀ ਚੋਣ ਉਹਨਾਂ ਹੱਥਾਂ ਵਿੱਚ ਹੈ ਜਿਨ੍ਹਾਂ ਨੂੰ ਖੁਦ ਸਿੱਖੀ ਦਾ ਨਹੀਂ ਪਤਾ।
ਹਾਂਜੀ।
ਉਹਨਾਂ ਨੇ ਪ੍ਰਬੰਧ ਦਾ ਜਿਹੜਾ ਏਮ ਹੈ, ਜਿਹੜਾ ਨਿਸ਼ਾਨਾ ਹੈ, ਉਹ ਗੋਲਕ ਬਣਾ ਲਿਆ, ਪੈਸੇ ਬਣਾ ਲਿਆ।
ਹੂੰ। ਹੂੰ।
ਤੇ ਪੈਸੇ ਨੂੰ ਪ੍ਰਚਾਰ ਦੀ ਖਾਤਰ ਨਹੀਂ ਲਾਣਾ,
ਹਾਂਜੀ,
ਆਪਣੀ ਚੌਧਰਤਾ ਦੀ ਖਾਤਰ ਲਾਣਾ, ਪੈਸਾ ਇਕੱਠਾ ਕਰਨਾ, ਸੰਗਤਾਂ ਵਿੱਚ ਇਹ ਪ੍ਰਭਾਵ ਦੇਣਾ, ਦੇਖੋ ਸਾਡੀ ਕਮੇਟੀ ਆਈ, ਅਸੀਂ ਇੰਨਾ ਬੈਂਕ ਬੈਲੈਂਸ ਬਣਾ ਲਿਆ, ਇੰਨੀ ਗੋਲਕ ਵਧਾ ਲਈ, ਇੰਨੀ ਉਗਰਾਹੀ ਕਰ ਲਈ, ਸੰਗਰਾਂਦ ਦੀ ਉਗਰਾਹੀ, ਦੂਜੀਆਂ ਉਗਰਾਹੀਆਂ, ਪੈਸਾ ਇਕੱਠਾ ਹੋ ਗਿਆ।
ਹਾਂਜੀ, ਹੂੰ। ਹੂੰ।
ਤੇ ਫਿਰ ਸੋਚਣਾ ਇੰਨਾ ਪੈਸਾ ਗੁਰਦੁਆਰੇ ਇਕੱਠਾ ਹੋ ਗਿਆ, ਇਹਨੂੰ ਲਾਈਏ ਕਿੱਥੇ?
ਹੂੰ।
ਮੰਤਵ ਤਾਂ ਇਹ ਸੀ ਵੀ ਕਿ ਗੁਰਦੁਆਰੇ ਦਾ ਪੈਸਾ ਗਰੀਬਾਂ ਦੀ ਹੈਲਪ ਲਈ ਜਾਂ ਸਿੱਖੀ ਦੇ ਪ੍ਰਚਾਰ ਲਈ ਹੋਵੇ।
ਹਾਂਜੀ।
ਇਹ ਦੋਵੇਂ ਜਿਹੜੇ ਮੰਤਵ ਨੇ ਪ੍ਰਬੰਧ ਦੇ, ਖਤਮ ਹੋ ਗਏ।
ਹੂੰ।
ਪੈਸਾ ਇਕੱਠਾ ਕਰਨਾ ਤੇ ਉਹਨਾਂ ਵਾਸਤੇ ਗੁਰਦੁਆਰਿਆਂ 'ਚ ਪੱਥਰ ਵੱਧ ਤੋਂ ਵੱਧ ਲਾ ਲਓ, ਡੈਕੋਰੇਸ਼ਨ ਵੱਧ ਤੋਂ ਵੱਧ ਕਰ ਲਓ, ਕਮਰੇ ਲੈ ਲਓ, ਕਿਰਾਏ 'ਤੇ ਦੇ ਦਿਓ, ਜਿਵੇਂ ਆਮ ਗੁਰਦੁਆਰਿਆਂ ਵਿੱਚ ਬਹੁਤ ਸਾਰੇ ਕਮਰੇ ਕਿਰਾਏ 'ਤੇ ਹੁੰਦੇ ਨੇ, ਮਕਾਨ ਕਿਰਾਏ 'ਤੇ ਲੈ ਲਓ।
ਹੂੰ।
ਗੁਰੂ ਸਾਹਿਬ ਦਾ ਮਿਸ਼ਨ ਇਹ ਨਹੀਂ ਸੀ।
ਹਾਂਜੀ।
ਗੁਰੂ ਸਾਹਿਬ ਨੇ ਇਹ ਚੀਜ਼ ਬਣਾਉਣੀ ਹੁੰਦੀ ਤਾਂ ਬੜਾ ਕੁਝ ਬਣ ਜਾਣਾ ਸੀ।
ਹੂੰ।
ਪਰ ਉਹ ਜਿਹੜਾ ਪ੍ਰਚਾਰ ਦਾ ਸਿਸਟਮ ਹੈ ਅੱਜ ਦੇ ਸਮੇਂ ਵਿੱਚ, ਉਹ ਵੀ ਨਿਗਾਰ ਵਾਲੇ ਪਾਸੇ ਚਲਾ ਗਿਆ।
ਹੂੰ। ਠੀਕ ਹੈ।
ਕਿਉਂਕਿ ਪ੍ਰਚਾਰ ਦਾ ਜਿਹੜਾ ਪੌਦਾ ਗੁਰੂ ਅਮਰਦਾਸ ਸਾਹਿਬ ਨੇ ਲਾਇਆ ਸੀ, ਉਹਦੇ ਉੱਤੇ ਪ੍ਰਬੰਧ ਸਿਸਟਮ ਦੀ ਜਿਹੜੀ ਅਮਰਵੇਲ ਹੈ, ਉਹ ਛਾ ਗਈ ਹੈ।
ਹੂੰ। ਹੂੰ।
ਅਮਰਵੇਲ ਇੱਕ ਐਸੀ ਵੇਲ ਹੁੰਦੀ ਜਿਹੜੇ ਬੂਟੇ ਤੇ ਉਹ ਚੜ੍ਹ ਜਾਏ, ਉਹਨੂੰ ਫੁੱਲਣ ਨਹੀਂ ਦਿੰਦੀ, ਵਧਣ ਫੁੱਲਣ ਨਹੀਂ ਦਿੰਦੀ।
ਹੂੰ।
ਤੇ ਅੱਜ ਦਾ ਪ੍ਰਬੰਧ ਸਿਸਟਮ ਪ੍ਰਚਾਰਕ ਨੂੰ ਪ੍ਰਚਾਰ ਵਾਲੇ ਪਾਸੇ ਨਾ ਤਾਂ ਸਹੀ ਤਰੀਕੇ ਨਾਲ ਪ੍ਰਚਾਰ ਰੱਖਦੇ ਨੇ ਉਹ, ਤੇ ਨਾ ਪ੍ਰਚਾਰ ਵੱਲ ਉਹਨਾਂ ਦਾ ਧਿਆਨ ਹੈ।
ਹਾਂਜੀ,
ਇੱਕ ਰੂਟੀਨ ਹੈ, ਗੁਰਦੁਆਰੇ ਆਓ, ਮੱਥਾ ਟੇਕੋ, ਪ੍ਰਸ਼ਾਦ ਲਓ, ਜਾਓ। ਲੋਕਾਂ ਨੂੰ Gurbani ਵਾਲੇ ਪਾਸੇ ਲਾਉਣ ਵਾਲੇ ਪਾਸੇ, ਇਤਿਹਾਸ ਦੀ ਸੋਝੀ ਦੇਣ ਵਾਲੇ ਪਾਸੇ ਬਿਲਕੁਲ ਧਿਆਨ ਨਹੀਂ।
ਹੂੰ। ਠੀਕ ਹੈ।
ਤੇ ਇਸ ਕਰਕੇ ਉਹ ਮੰਜੀ ਸਿਸਟਮ ਜਿਹੜਾ ਗੁਰੂ ਅਮਰਦਾਸ ਸਾਹਿਬ ਨੇ ਚਲਾਇਆ ਸੀ, ਜਿਸ ਮੰਤਵ ਲਈ ਚਲਾਇਆ ਸੀ, ਉਹ ਚਲਦਿਆਂ ਚਲਦਿਆਂ ਅੱਜ ਇਸ ਮੋੜ 'ਤੇ ਆ ਚੁੱਕਾ ਹੈ ਕਿ ਉਹ ਮੰਤਵ ਖਤਮ ਹੋ ਗਿਆ।
ਠੀਕ।
ਖਤਮ ਤਾਂ ਨਹੀਂ, ਉਲਾਂਭੇ ਹੋ ਗਿਆ।
ਇਹ ਸਨ ਗਿਆਨੀ ਹਰਭਜਨ ਸਿੰਘ ਜੀ ਸੋਹਲ, ਜਿਨ੍ਹਾਂ ਨੇ ਸਾਨੂੰ ਸ਼੍ਰੀ ਗੁਰੂ ਅਮਰਦਾਸ ਜੀ ਦੇ ਜੀਵਨ ਬਾਰੇ ਬਹੁਤ ਵਧੀਆ ਜਾਣਕਾਰੀ ਦਿੱਤੀ ਤੇ ਅਸੀਂ ਆਪਣੀ ਟੀਮ ਵੱਲੋਂ ਇਹਨਾਂ ਦਾ ਬਹੁਤ ਜ਼ਿਆਦਾ ਧੰਨਵਾਦ ਕਰਦੇ ਹਾਂ।
ਬੇਟਾ, ਤੁਹਾਡਾ ਬਹੁਤ ਬਹੁਤ ਧੰਨਵਾਦ।
ਹਾਂਜੀ।
ਤੁਸੀਂ ਮੈਨੂੰ GKR TV ਦੇ ਸਮੂਹ ਦਰਸ਼ਕਾਂ ਦੇ ਸਾਹਮਣੇ ਰੂਬਰੂ ਹੋਣ ਦਾ ਮੌਕਾ ਦਿੱਤਾ ਹੈ, ਗੁਰੂ ਅਮਰਦਾਸ ਸਾਹਿਬ ਜੀ ਦੇ ਜੀਵਨ ਬਾਰੇ ਵਿਚਾਰ ਵਿਮਰਸ਼ ਕੀਤੀ ਹੈ। ਇਸ ਲਈ ਮੈਂ G K R T V ਦੀ ਸਮੁੱਚੀ ਟੀਮ ਅਤੇ ਸਾਰੇ ਦਰਸ਼ਕਾਂ ਦਾ ਬਹੁਤ ਬਹੁਤ ਧੰਨਵਾਦ ਕਰਦਾ ਹਾਂ। Waheguru ਜੀ ਕਾ ਖਾਲਸਾ, Waheguru ਜੀ ਕੀ ਫਤਿਹ।
Waheguru ਜੀ ਕੀ ਫਤਿਹ।